ਲਗਾ ਚੱਲਿਆ ਮੈਂ ਆਪਣੀ ਜਵਾਨੀ ਸਿੱਖ ਪੰਥ ਦੇ ਲੇਖੇ। ਛੱਡ ਚੱਲਿਆ ਆਪਣੀ ਮਾਂ, ਆਪਣੇ ਬਾਪ, ਆਪਣੀ ਪਤਨੀ ਅਤੇ ਬੱਚਿਆਂ ਨੂੰ। ਪੁਗਾ ਚੱਲਿਆ ਬੋਲ ਸੰਤਾਂ ਦੇ, ਜੋ ਕਹਿੰਦੇ ਨੇ ਕਿ ਜ਼ਮੀਰ ਦਾ ਮਰ ਜਾਣਾ ਮੌਤ ਹੈ, ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਸਮਝਦਾ। ਦੇਸ਼ ਦੇ ਲਈ ਆਪਾ ਵਾਰਨ ਵਾਲਿਆਂ ਦੀ ਕਤਾਰ ਦੇ ਵਿੱਚ ਦਰਜ ਹੋ ਗਿਆ ਮੇਰਾ ਨਾਮ। ਮੈਨੂੰ ਪਤਾ ਸੀ ਕਿ ਇਹ ਸੁਭਾਗ ਮੈਨੂੰ ਪ੍ਰਾਪਤ ਜ਼ਰੂਰ ਹੋਣਾ ਸੀ, ਪਰ ਗੁਰੂ ਸਾਹਿਬ ਇੰਨੀ ਜਲਦੀ ਮਿਹਰ ਕਰਨਗੇ, ਕਦੇ ਸੋਚਿਆ ਨਹੀਂ ਸੀ। ਸ਼ਾਇਦ ਤੁਸੀਂ ਵੀ ਮੇਰਾ ਨਾਮ ਪਾ ਦੇਵੋਗੇ ਸ਼ਹੀਦਾਂ ਦੀ ਲੜੀ ਦੇ ਵਿੱਚ, ਪਰ ਯਾਦ ਰੱਖਣਾ, ਇਹ ਕਤਲ ਹੋਇਆ ਹੈ। ਕਤਲ ਹੋਇਆ ਹੈ ਉਸ ਸੋਚ ਦਾ ਜੋ ਜਬਰ ਤੇ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਉੱਠੀ ਸੀ। ਕਤਲ ਹੋਇਆ ਉਹਨਾਂ ਸੁਪਨਿਆਂ ਦਾ ਜੋ ਮੈਂ ਆਪਣੇ ਅਤੇ ਤੁਹਾਡੇ ਬੱਚਿਆਂ ਦੇ ਲਈ ਦੇਖੇ ਸਨ। ਕਤਲ ਹੋਇਆ ਹੈ ਸਿੱਖ ਪੰਥ ਦੇ ਨਾਲ ਹੋ ਰਹੀਆਂ ਵਧੀਕੀਆਂ ਦੇ ਖਿਲਾਫ ਬੋਲਣ ਦਾ ਦਮ ਰੱਖਣ ਵਾਲੀ ਆਵਾਜ਼ ਦਾ। ਕਤਲ ਹੋਇਆ ਹੈ ਸਮੁੰਦਰ ਦੀ ਉਸ ਲਹਿਰ ਦਾ ਜਿਸ ਨੂੰ ਤੁਸੀਂ ਹੁਲਾਰਾ ਦਿੱਤਾ ਸੀ ਤੇ ਕਿਸੇ ਅਣਘੜਤ ਪੱਥਰ ਦੇ ਨਾਲ ਟਕਰਾ ਕੇ ਖਾਮੋਸ਼ ਹੋ ਕੇ ਰਹਿ ਗਈ। ਆਮ ਤੌਰ ਤੇ ਸੁਣਨ ਨੂੰ ਮਿਲਦਾ ਹੈ ਕਿ ਕੋਈ ਮੂਹਰੇ ਲੱਗਣ ਵਾਲਾ ਨਹੀਂ ਹੈ, ਕੋਈ ਪੈਰਵਾਈ ਕਰਨ ਵਾਲਾ ਨਹੀਂ ਹੈ। ਸੋ ਇੱਕ ਨਿਮਾਣਾ ਜਿਹਾ ਬਣ ਕੇ ਜਿੰਨਾ ਯੋਗਦਾਨ ਪੈ ਸਕਿਆ ਸੀ, ਮੈਂ ਆਪਣੇ ਵੱਲੋਂ ਪਾ ਚੱਲਿਆ। ਆਪਣਾ ਸਵਾਸ ਸਵਾਸ ਧਰਮ ਤੇ ਦੇਸ਼ ਦੇ ਲੇਖੇ ਲਾ ਚੱਲਿਆ। ਜੇ ਰੱਬ ਨੇ ਚਾਹਿਆ, ਫਿਰ ਹੋਣਗੇ ਦਰਸ਼ਨ ਮੇਲੇ। ਜੋਗਾ ਸਿੰਘ ਖਾਲਿਸਤਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।